ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਇਸ ਵੇਲੇ ਦੀ ਜਿਹੜੀ ਇੱਕ ਅਹਿਮ, ਬੇਹੱਦ ਖਾਸ ਖਬਰ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਏ ਹਾਂ। ਮੁਲਕ ਦੀਆਂ ਆਮ ਲੋਕ ਸਭਾ ਚੋਣਾਂ ਤੋਂ ਪਹਿਲਾਂ 22 ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨ ਸਮਾਗਮ ਰੱਖਿਆ ਗਿਆ, ਜਿਸ ਅੰਦਰ ਪੂਰੇ ਇਹਦੇ ਅੰਦਰ ਵਸਦੇ ਭਾਰਤੀਆਂ ਦੇ ਵਿੱਚੋਂ ਖਾਸ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਗਿਆ। ਮੁਲਕ ਦੇ ਵਿੱਚ 7000 ਤੋਂ ਵੱਧ ਸ਼ਖਸੀਅਤਾਂ ਨੇ, ਚਾਹੇ ਉਹ ਸਿਆਸਤ ਨਾਲ ਜੁੜੀਆਂ ਨੇ, ਚਾਹੇ ਕਿਸੇ ਨਾਲ ਜੁੜੀਆਂ ਨੇ, ਉਹਨਾਂ ਨੂੰ ਜਿਹੜਾ ਹੈ ਸੱਦਾ ਦਿੱਤਾ ਗਿਆ। ਪਰ ਇਸ ਅੰਦਰ ਕਾਂਗਰਸ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਹੈ। ਕਾਂਗਰਸ ਦਾ ਕਹਿਣਾ ਹੈ ਕਿ ਇਹ ਇੱਕ ਸਮਾਗਮ ਜਿਹੜਾ ਹੈ ਸਿਆਸੀ ਬਣ ਕੇ ਰਹਿ ਗਿਆ। ਉਹਨਾਂ ਦੇ ਵਿੱਚ ਕਾਂਗਰਸ ਨੇ ਸ਼ਾਮਲ ਹੋਣ ਤੋਂ ਇਨਕਾਰੀ ਹੋ ਗਏ, ਚਾਹੇ ਉਹ ਖੜਗੇ ਹੋਣ, ਸੋਨੀਆ ਗਾਂਧੀ ਹੋਣ, ਅਧੀਰ ਰੰਜਨ ਚੌਧਰੀ ਹੋਣ। ਇੱਕ ਬਿਆਨ ਆਇਆ ਹੈ ਜਿਹਦੇ ਵਿੱਚ ਉਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਮੱਲਿਕਾਰਜੁਨ ਖੜਗੇ, ਜਿਹੜੇ ਕਿ ਪ੍ਰਧਾਨ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਨਹੀਂ ਜਾਵਾਂਗੇ, ਸਾਨੂੰ ਰਾਮ ਮੰਦਿਰ ਦੇ ਉਦਘਾਟਨੀ ਸਮਾਗਮ ਦਾ ਸੱਦਾ ਜ਼ਰੂਰ ਮਿਲਿਆ ਸੀ। BJP ਨੇ ਰਾਮ ਮੰਦਿਰ ਨੂੰ ਸਿਆਸੀ ਪ੍ਰੋਜੈਕਟ ਬਣਾ ਕੇ ਪੇਸ਼ ਕੀਤਾ ਹੈ, ਇਸ ਕਰਕੇ ਅਸੀਂ ਉੱਥੇ ਨਹੀਂ ਜਾਵਾਂਗੇ। ਸਾਡੀ ਆਸਥਾ ਜ਼ਰੂਰ ਹੈ, ਚੋਣਾਂ 'ਚ ਲਾਭ ਲੈਣ ਲਈ ਅੱਧੇ ਬਣੇ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ। ਅਸੀਂ ਆਰਐਸਐਸ ਦੇ ਇਸ ਆਯੋਜਨ ਦੇ ਸੱਦੇ ਪੱਤਰ ਨੂੰ ਅਸਵੀਕਾਰ ਕਰਦੇ ਹਾਂ। ਜਿਹੜਾ ਉਹਨਾਂ ਦਾ ਸੱਦਾ ਪੱਤਰ ਹੈ, ਉਸ ਨੂੰ ਅਸੀਂ ਸਵੀਕਾਰ ਨਹੀਂ ਕਰਦੇ। ਇਕੱਲੇ ਪੰਜਾਬ 'ਚ 90 ਤੋਂ ਵਧੇਰੇ ਅਜਿਹੀਆਂ ਸੰਸਥਾਵਾਂ ਨੇ ਜਿਨ੍ਹਾਂ ਨੂੰ ਸੱਦਾ ਪੱਤਰ ਭੇਜਿਆ ਗਿਆ। ਪੱਛਮੀ ਬੰਗਾਲ ਦੇ ਸੀਐਮ ਮਮਤਾ ਬਨਰਜੀ ਨੇ ਵੀ ਸਮਾਗਮ 'ਚ ਨਾ ਜਾਣ ਦਾ ਇਸ਼ਾਰਾ ਜਿਹੜਾ ਹੈ ਉਹ ਦਿੱਤਾ ਹੈ। ਚੋਣਾਂ ਤੋਂ ਪਹਿਲਾਂ ਰਾਮ ਮੰਦਿਰ ਦਾ ਉਦਘਾਟਨ ਕਰਕੇ BJP ਜਿਹੜੀ ਹੈ ਨਟੰਕੀ ਕਰ ਰਹੀ ਹੈ, ਮਮਤਾ ਬਨਰਜੀ ਹੋਰਾਂ ਦਾ ਬਿਆਨ ਹੈ। ਸੀਪੀਐਮ ਤੇ ਸ਼ਿਵ ਸੈਨਾ ਨੇ ਵੀ ਸਮਾਗਮ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ। ਸਮਾਜਵਾਦੀ ਪਾਰਟੀ ਦੇ ਕੌਮੀ ਪ੍ਰਧਾਨ ਅਖਿਲੇਸ਼ ਯਾਦਵ ਨੇ ਕਿਹਾ, ਸਾਨੂੰ ਤਾਂ ਸੱਦਾ ਹੀ ਨਹੀਂ ਮਿਲਿਆ, ਜਦੋਂ ਕਿ ਸਾਡੇ ਰਾਜ ਦੇ ਵਿੱਚ ਇਹ ਹੋਣ ਜਾ ਰਿਹਾ। 22 ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨੀ ਸਮਾਗਮ ਪ੍ਰੋਗਰਾਮ ਹੈ, ਜਿੱਥੇ ਪੀਐਮ ਮੋਦੀ ਪ੍ਰਾਣ ਪ੍ਰਤਿਸ਼ਠਾ ਉਤਸਵ ਦਾ ਹਿੱਸਾ ਬਣਨਗੇ, ਪਰ ਇੱਥੇ ਕਾਂਗਰਸ ਇਨਕਾਰੀ ਹੋ ਰਹੀ ਹੈ। ਵੈਦਿਕ ਰੀਤੀ ਰਿਵਾਜ 16 ਜਨਵਰੀ ਤੋਂ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਕਾਂਗਰਸ ਨੇ ਜਾਣ ਤੋਂ ਮਨਾ ਕੀਤਾ। 14 ਤੋਂ 22 ਜਨਵਰੀ ਤੱਕ ਚੱਲਣ ਵਾਲੇ ਪ੍ਰੋਗਰਾਮਾਂ ਨੂੰ ਅੰਮ੍ਰਿਤ ਮਹੋਤਸਵ ਦਾ ਇੱਕ ਨਾਮ ਜਿਹੜਾ ਹੈ ਉਹ ਦਿੱਤਾ ਗਿਆ। ਲੱਖ ਤੋਂ ਜ਼ਿਆਦਾ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਜਿਹੜੀ ਆ ਉਹ ਇੱਥੇ ਬੱਝੀ ਹੈ। ਰਾਮ ਮੰਦਿਰ ਦੇ ਉਦਘਾਟਨੀ ਸਮਾਗਮ 'ਚ ਕਾਂਗਰਸ ਨੇ ਸਾਫ਼ ਤੌਰ ਤੇ ਸ਼ਾਮਿਲ ਨਾ ਹੋਣ ਦੀ ਗੱਲ ਕਹੀ ਹੈ, ਜਦੋਂ ਕਿ ਬਾਕੀ ਧਿਰਾਂ ਨੇ ਇਸ਼ਾਰਾ ਜਿਹੜਾ ਹੈ ਉਹ ਇਸ ਵੱਲ ਕੀਤਾ ਹੋਇਆ। ਤੇ ਇਸ ਵੇਲੇ ਸਾਡੇ ਨਾਲ ਨਰੇਸ਼ ਸ਼ਰਮਾ ਇਸ ਚਰਚਾ ਦੇ ਵਿੱਚ ਜੁੜ ਰਹੇ ਨੇ, BJP ਤੋਂ ਤਸ਼ਰੀਫ ਲੈ ਕੇ ਆਏ ਆ। ਬਾਕੀ ਧਿਰਾਂ ਹਾਲ ਤੱਕ ਨਹੀਂ ਪਹੁੰਚੀਆਂ, ਉਹਨਾਂ ਦਾ ਸਵਾਗਤ ਕਰਾਂਗੇ। ਨਰੇਸ਼ ਜੀ, Rozana Spokesman ਦੀ ਸਪੋਕਸਮੈਨ ਡਿਬੇਟ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਕੀ ਮੰਨਦੇ ਹੋ ਕਿ ਕਿਹੜੀ ਕਾਰਨਾਂ ਕਰਕੇ ਜਿਹੜਾ ਹੈ ਇਹ ਦੂਰੀ ਬਣਾਈ ਗਈ ਹੈ? ਜੋ ਉਹਨਾਂ ਨੇ ਹਵਾਲਾ ਦਿੱਤਾ ਕਿ ਉਹ ਦਰੁਸਤ ਹੈ ਕਿ BJP ਆਰਐਸਐਸ ਦਾ ਇੱਕ ਸਿਆਸੀ ਪ੍ਰੋਜੈਕਟ ਹੈ, ਇਸ ਕਰਕੇ ਅਸੀਂ ਉਸ ਸਮਾਗਮ ਦਾ ਹਿੱਸਾ ਨਹੀਂ ਬਣਾਂਗੇ?
ਧਾਲੀਵਾਲ ਜੀ, ਜਿਹੜੀ ਗੱਲ ਇਹ ਕਹੀ ਹੈ ਇਹਨਾਂ ਨੇ ਕਿ ਇਹ RSS ਜਾਂ BJP ਦਾ ਇੱਕ ਕਾਰਜਕ੍ਰਮ ਹੈ, ਸੋ ਇੱਥੋਂ ਇਹਨਾਂ ਦੀ ਮਾਨਸਿਕਤਾ ਪਤਾ ਲੱਗਦੀ ਹੈ ਕਾਂਗਰਸ ਪਾਰਟੀ ਦੀ। ਮੈਂ ਇੱਥੇ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ, ਹਿੰਦੁਸਤਾਨ ਹੀ ਨਹੀਂ ਬਲਕਿ ਦੇਸ਼ ਦੇ ਅੰਦਰ ਵਸਦੇ ਹੋਏ ਕਰੋੜਾਂ ਸਨਾਤਨੀ ਜਿਹੜੇ ਪ੍ਰਭੂ ਸ਼੍ਰੀ ਰਾਮ ਦੇ ਭਗਤ ਨੇ, ਕਾਂਗਰਸ ਦਾ ਚਿਹਰਾ ਅੱਜ ਇੱਕਦਮ ਬਿਲਕੁਲ ਸਾਹਮਣੇ ਖੁੱਲ ਕਰਕੇ ਆ ਗਿਆ ਕਿ ਇਹ ਉਹੀ ਕਾਂਗਰਸ ਹੈ ਜਿਹੜੀ ਕਾਂਗਰਸ ਸ਼੍ਰੀ ਰਾਮ ਜੀ ਦੇ ਅਸਤਿਤਵ ਨੂੰ ਨਹੀਂ ਸੀ ਮੰਨਦੀ। ਇਹ ਉਹੀ ਕਾਂਗਰਸ ਹੈ ਜਿਹੜੀ ਸ਼੍ਰੀ ਰਾਮ ਜੀ ਨੂੰ ਕਹਿੰਦੀ ਹੈ ਕਿ ਕਾਲਪਨਿਕ ਨੇ ਸ਼੍ਰੀ ਰਾਮ, ਇਹਨਾਂ ਤੋਂ ਕੋਈ ਆਧਾਰ ਹੀ ਨਹੀਂ ਹੈ, ਇੱਕ ਵਿਅਕਤੀ ਨੇ। ਔਰ ਬਕਾਇਦਾ ਇਸ ਗੱਲ ਨੂੰ ਸਾਬਤ ਕਰਨ ਵਾਸਤੇ ਕਾਂਗਰਸ ਨੇ ਅਦਾਲਤਾਂ ਦੇ ਅੰਦਰ ਲੰਬੀ ਇੱਕ ਵਕੀਲਾਂ ਦੀ ਫੌਜ ਜਿਹੜੀ ਸੀ ਉਹ ਖੜੀ ਕੀਤੀ ਸੀ, ਲੇਕਿਨ Bharatiya Janata Party ਜਾਂ ਰਾਸ਼ਟਰੀ ਸੇਵਕ ਸੰਘ ਨੇ ਇਹਨੂੰ ਕਦੀ ਵੀ ਰਾਜਨੀਤੀ ਦਾ ਹਿੱਸਾ ਨਹੀਂ ਬਣਨ ਦਿੱਤਾ, ਨਾ ਹੀ ਰਾਜਨੀਤੀ ਦਾ ਹਿੱਸਾ ਬਣਾਇਆ ਹੈ, ਬਲਕਿ ਇਹ ਕਰੋੜਾਂ ਲੋਕਾਂ ਦੀ ਸ਼ਰਧਾ ਦਾ ਕੇਂਦਰ ਹੈ ਔਰ ਕਰੋੜਾਂ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ, ਰਾਮ ਜਨਮ ਭੂਮੀ, ਜਿੱਥੇ ਪੂਰੀ ਦੁਨੀਆ ਨਤਮਸਤਕ ਹੋਣ ਵਾਸਤੇ ਅੱਜ ਤਤਪਰ ਹੈ। ਔਰ ਇੱਕ ਲੰਬਾ ਸੰਘਰਸ਼ ਹੈ ਇਸ ਰਾਮ ਜਨਮ ਭੂਮੀ ਨੂੰ ਲੈ ਕਰਕੇ, ਚਾਹੇ ਅਦਾਲਤਾਂ ਦੀ ਗੱਲ ਹੈ, ਚਾਹੇ ਜ਼ਮੀਨ ਤੇ ਗੱਲ ਹੈ, ਚਾਹੇ ਕਿਸੇ ਵੀ ਤਰ੍ਹਾਂ ਦੇ ਨਾਲ ਜੁੜੇ ਅੰਦੋਲਨ ਇਸ ਰਾਮ ਜਨਮ ਭੂਮੀ ਦੇ ਵਾਸਤੇ ਕੀਤੇ ਗਏ, ਉਸ ਦੇ ਵਿੱਚ ਨੋ ਡਾਊਟ ਕਿ Bharatiya Janata Party ਨੇ ਇੱਕ ਅਗਰਣੀ ਭੂਮਿਕਾ ਨਿਭਾਈ ਹੈ। ਔਰ ਮੈਨੂੰ ਇਹ ਗੱਲ ਕਹਿੰਦਿਆਂ ਫਖਰ ਹੁੰਦਾ ਹੈ ਕਿ ਮੈਂ ਵੀ ਉਸ ਅੰਦੋਲਨਾਂ ਦੇ ਅੰਦਰ ਰਾਜਨੀਤਿਕ ਤੌਰ ਤੇ ਨਹੀਂ, ਇੱਕ ਕਾਰ ਸੇਵਕ ਦੇ ਤੌਰ ਦੇ ਉੱਪਰ ਮੈਨੂੰ ਵੀ ਕਾਰਜ ਕਰਨ ਦਾ ਹਿੱਸਾ ਮਿਲਿਆ ਹੈ ਔਰ ਮੈਨੂੰ ਮੌਕਾ ਮਿਲਦਾ ਰਿਹਾ ਹੈ। ਲੇਕਿਨ ਅੱਜ ਮੈਨੂੰ ਇਸ ਗੱਲ ਵਾਸਤੇ ਕੋਈ ਬਹੁਤ ਲੰਬੀ ਚੌੜੀ ਹੈਰਾਨੀ ਵੀ ਨਹੀਂ ਹੋਈ ਜਦੋਂ ਕਾਂਗਰਸ ਪਾਰਟੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਧੀਰ ਰੰਜਨ ਚੌਧਰੀ ਜੀ, ਖੜਗੇ ਜੀ ਔਰ ਸੋਨੀਆ ਗਾਂਧੀ ਜੀ ਨੇ ਇਹ ਸੱਦਾ ਪੱਤਰ ਅਸਵੀਕਾਰ ਕਰ ਦਿੱਤਾ ਹੈ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਰਾਮ ਜੀ ਦੇ ਅਸਤਿਤਵ ਨੂੰ ਨਹੀਂ ਮੰਨਦੀ, ਜਿਹੜੀ ਕਾਂਗਰਸ ਪਾਰਟੀ ਰਾਮ ਜੀ ਨੂੰ ਵਿਕਲਪਿਕ ਹੀ ਸਾਬਤ ਕਰਨ ਦੇ ਵਿੱਚ ਲੱਗੀ ਰਹੀ ਹੈ, ਤੇ ਉਹਦੇ ਕੋਲੋਂ ਇਹ ਕੀ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਅੱਜ ਇਸ ਕਰੋੜਾਂ ਲੋਕਾਂ ਦੇ ਸ਼ਰਧੇ ਭਗਵਾਨ ਰਾਮ ਜੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਇਹ ਕਾਰਜਕ੍ਰਮ ਹੋ ਰਿਹਾ ਹੈ ਉੱਥੇ ਜਾਣਗੇ। ਲੇਕਿਨ ਇਹਦੇ ਨਾਲ ਨਾਲ ਮੇਰਾ ਇਹ ਵੀ ਕਹਿਣਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਇਹ ਸੱਦਾ ਅਸਵੀਕਾਰ ਕਰਨ ਦਾ ਮਤਲਬ ਇਹ ਸਮਝ ਲਿਆ ਜਾਏ ਕਿ ਕਾਂਗਰਸ ਪਾਰਟੀ ਦੇ ਅੰਦਰ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਲ ਪਿਆਰ ਕਰਨ ਵਾਲੇ, ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਤੀ ਆਪਣੀ ਆਸਥਾ ਰੱਖਣ ਵਾਲੇ, ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਲੈ ਕਰਕੇ ਸਵੇਰੇ ਆਪਣਾ ਹਰ ਨਿਤ ਕਰਮ ਸ਼ੁਰੂ ਕਰਨ ਵਾਲੇ ਔਰ ਸੌਣ ਤੋਂ ਪਹਿਲਾਂ ਸ਼੍ਰੀ ਰਾਮ ਦਾ ਨਾਮ ਲੈਣ ਵਾਲੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਹਨ, ਜਾਂ ਕਾਂਗਰਸ ਪਾਰਟੀ ਸਿਰਫ ਇਹਨਾਂ ਤਿੰਨਾਂ ਵਿਅਕਤੀਆਂ ਦੇ ਆਧਾਰ ਦੇ ਉੱਪਰ ਹੀ ਆਪਣਾ ਨਿਰਣੇ ਲੈ ਰਹੀ ਹੈ ਜੀ।
ਨਹੀਂ, ਉਹ ਕਹਿੰਦੇ ਇਹਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ, ਅੱਧ ਅਧੂਰੀ ਬਿਲਡਿੰਗ ਦਾ ਉਦਘਾਟਨ ਕੀਤਾ ਜਾ ਰਿਹਾ ਹੈ।
ਕੋਈ ਅਧੂਰੀ ਬਿਲਡਿੰਗ ਨਹੀਂ ਜੀ। ਪ੍ਰਭੂ ਸ਼੍ਰੀ ਰਾਮ ਤੇ ਕਣ ਕਣ ਵਿੱਚ ਨੇ, ਪ੍ਰਭੂ ਸ਼੍ਰੀ ਰਾਮ ਤੇ ਹਰ ਜਗ੍ਹਾ ਨੇ, ਲੇਕਿਨ ਇਹ ਸਿਰਫ ਤੇ ਸਿਰਫ ਕੋਈ ਨਾ ਕੋਈ ਬਹਾਨਾ ਬਣਾ ਕਰਕੇ ਆਪਣੇ ਆਪ ਨੂੰ ਇਸ ਕਾਰਜਕ੍ਰਮ ਤੋਂ ਦੂਰ ਰੱਖਣਾ ਚਾਹੁੰਦੇ ਆ, ਜਦੋਂ ਕਿ ਅੱਜ ਦੁਨੀਆ ਦੇ ਕਰੋੜਾਂ ਸਨਾਤਨੀ, ਦੁਨੀਆ ਦੇ ਕਰੋੜਾਂ ਪ੍ਰਭੂ ਪ੍ਰੇਮੀ ਇਸ ਕਾਰਜਕ੍ਰਮ ਦਾ ਹਿੱਸਾ ਬਣਨ ਵਾਸਤੇ ਤਰਸ ਰਹੇ ਨੇ ਔਰ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ, ਸਿਰਫ ਹਿੰਦੂ ਹੀ ਨਹੀਂ, ਸਿਰਫ ਸਨਾਤਨੀ ਨਹੀਂ।
ਪਰ ਕਈ ਇਲਜ਼ਾਮ ਲਾ ਰਹੇ ਸਾਨੂੰ ਤਾਂ ਬੁਲਾਇਆ ਹੀ ਨਹੀਂ ਗਿਆ।
ਦੇਖੋ,
ਜਿਸ ਰਾਜ ਦੇ ਵਿੱਚ ਉਹ ਬਣ ਰਿਹਾ ਹੈ, ਅਖਿਲੇਸ਼ ਯਾਦਵ ਉਹਨਾਂ ਦੀ ਪਾਰਟੀ ਕਹਿੰਦੀ ਸਾਨੂੰ ਤਾਂ ਸੱਦਾ ਹੀ ਨਹੀਂ ਦਿੱਤਾ ਗਿਆ, ਜਦੋਂ ਬਾਕੀ ਸਾਰੇ ਸੱਦਾ।
ਅਖਿਲੇਸ਼ ਯਾਦਵ ਜੀ ਉਸੇ ਪਾਰਟੀ ਦੇ ਮੁਖੀਆ ਨੇ, ਅਖਿਲੇਸ਼ ਯਾਦਵ ਜੀ ਉਸੇ ਮੁਲਾਇਮ ਸਿੰਘ ਯਾਦਵ ਜੀ ਦੇ ਪੁੱਤਰ ਨੇ, ਜਿਨ੍ਹਾਂ ਨੇ ਇਸ ਮੰਦਰ ਨੂੰ ਆਜ਼ਾਦ ਕਰਵਾਉਣ ਵਾਸਤੇ ਕਾਰ ਸੇਵਕਾਂ ਦੇ ਉੱਪਰ ਗੋਲੀ ਚਲਾਈ ਸੀ, ਸੈਂਕੜੇ ਕਾਰ ਸੇਵਕ ਸ਼ਹੀਦ ਹੋਏ ਸੀ। ਅੱਜ ਉਹ ਗੱਲ ਕਰਦੇ ਨੇ ਕਿ ਸਾਨੂੰ ਬੁਲਾਇਆ ਨਹੀਂ ਗਿਆ। ਪ੍ਰਭੂ ਸ਼੍ਰੀ ਰਾਮ ਨੇ ਕਿਸੇ ਨੂੰ ਸੱਦਾ ਦਿੱਤਾ? ਨਿੱਜੀ ਤੌਰ ਤੇ ਪ੍ਰਭੂ ਸ਼੍ਰੀ ਰਾਮ ਦੇ ਨਾਲ ਪਿਆਰ ਕਰਨ ਵਾਲੇ ਸਾਰੇ ਲੋਕ ਉੱਥੇ ਪਹੁੰਚ ਰਹੇ ਨੇ ਔਰ ਸਾਰੀਆਂ ਸੰਸਥਾਵਾਂ ਨੂੰ, ਚਾਹੇ ਉਹ ਪੰਜਾਬ ਦੀਆਂ ਸੰਸਥਾਵਾਂ ਨੇ, ਚਾਹੇ ਉਹ ਪੱਛਮੀ ਬੰਗਾਲ ਦੀਆਂ ਸੰਸਥਾਵਾਂ ਨੇ, ਚਾਹੇ ਉਹ ਕਰਨਾਟਕ ਦੀਆਂ ਸੰਸਥਾਵਾਂ ਨੇ, ਸਾਰੀਆਂ ਸੰਸਥਾਵਾਂ ਨੂੰ ਟਰਸਟ ਵੱਲੋਂ ਸੱਦਾ ਦਿੱਤਾ ਗਿਆ ਹੈ। ਅਸੀਂ ਇਸ ਗੱਲ ਵਾਸਤੇ ਬੜੇ ਵਡਭਾਗੀ ਮਹਿਸੂਸ ਕਰ ਰਹੇ ਹਾਂ ਕਿ ਅਗਰ ਕਾਂਗਰਸ ਪਾਰਟੀ ਇਹ ਕਹਿੰਦੀ ਹੈ ਕਿ ਇਹ Bharatiya Janata Party ਔਰ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਕਾਰਜਕ੍ਰਮ ਹੈ, ਤੇ ਅਸੀਂ ਇਸ ਗੱਲ ਵਾਸਤੇ ਬੜੇ ਵਡਭਾਗੀ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ ਕਿ ਪ੍ਰਭੂ ਸ਼੍ਰੀ ਰਾਮ ਨੇ ਇਸ ਨਿਮਿਤ Bharatiya Janata Party ਦੇ ਕਾਰਜਕਰਤਾ ਨੂੰ ਚੁਣਿਆ ਹੈ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਵੈਮ ਸੇਵਕ ਨੂੰ ਚੁਣਿਆ। ਅਸੀਂ ਇਸ ਗੱਲ ਵਾਸਤੇ ਵਡਭਾਗਾ ਮਹਿਸੂਸ ਕਰ ਰਹੇ ਹਾਂ। ਲੇਕਿਨ ਮੈਨੂੰ ਹੈਰਾਨੀ ਇਸ ਗੱਲ ਤੇ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਅੰਦਰ ਕਿਆ ਸਾਰੇ ਕਾਂਗਰਸ ਪਾਰਟੀ ਦੇ ਕਾਰਜਕਰਤਾ, ਕਿਆ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਪ੍ਰਭੂ ਸ਼੍ਰੀ ਰਾਮ ਦੇ ਵਿਰੋਧੀ ਹਨ? ਕਿਆ ਪ੍ਰਭੂ ਸ਼੍ਰੀ ਰਾਮ ਦੇ ਅਸਤਿਤਵ ਨੂੰ ਨਹੀਂ ਮੰਨਦੇ? ਕਿਆ ਪ੍ਰਭੂ ਸ਼੍ਰੀ ਰਾਮ ਦਾ ਨਾਮ ਲੈਂਦੇ ਨਹੀਂ ਹੈ? ਕਿਆ ਜਦੋਂ ਮਿਲਦੇ ਆ ਉਹ ਰਾਮ ਰਾਮ ਕਰਕੇ ਨਹੀਂ ਮਿਲਦੇ ਕਿਸੇ ਨੂੰ? ਲੇਕਿਨ ਮੈਨੂੰ ਇਹ ਸਮਝ ਨਹੀਂ ਆਉਂਦੀ ਪਈ ਕਿ ਕਾਂਗਰਸ ਇਹ ਗੱਲ ਕਹਿ ਕਰਕੇ ਕੀ ਕਰਨਾ ਚਾਹੁੰਦੀ ਹੈ, ਕੀ ਦਰਸਾਉਣਾ ਚਾਹੁੰਦੀ ਹੈ। ਜਾਂ ਤੇ ਉਹ ਕਿਸੇ ਇੱਕ ਵਰਗ ਨੂੰ ਖੁਸ਼ ਕਰਨਾ ਚਾਹੁੰਦੀ ਹੈ।
ਨਹੀਂ, ਇਹੀ ਗੱਲ ਤਾਂ ਉਹ ਕਹਿ ਰਹੇ ਨੇ ਵੀ ਜਦੋਂ ਅਸੀਂ ਮਿਲਦੇ ਹਾਂ ਰਾਮ ਰਾਮ ਕਹਿੰਦੇ ਹਾਂ, ਜਦੋਂ ਅਸੀਂ ਸਾਡੇ ਕਣ ਕਣ ਦੇ ਵਿੱਚ ਰੋਮ ਰੋਮ ਦੇ ਵਿੱਚ ਰਾਮ ਹੈ, ਤੇ ਫਿਰ ਸਾਨੂੰ ਇਹ ਚੀਜ਼ ਦਿਖਾਉਣ ਦੀ ਕੀ ਲੋੜ ਹੈ, ਪ੍ਰਟੈਂਡ ਕਰਨ ਦੀ ਕੀ ਲੋੜ ਹੈ? ਸਿਆਸੀ ਲਾਹੇ ਵਾਸਤੇ ਹੋ ਰਿਹਾ ਸਾਰਾ ਕੁਝ।
ਕੋਈ ਸਿਆਸੀ ਲਾਹੇ ਵਾਸਤੇ ਨਹੀਂ। ਦੇਖੋ ਜੀ, ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਅਗਰ ਸ਼੍ਰੀ ਰਾਮ ਜੀ ਦਾ ਮੰਦਿਰ ਨਹੀਂ ਬਣਨਾ ਤੇ ਕਿਆ ਇਹ ਕਰਾਚੀ ਦੇ ਵਿੱਚ ਬਣਨਾ ਹੈ? ਕਿਆ ਇਹ ਲਾਹੌਰ ਦੇ ਵਿੱਚ ਬਣਨਾ ਹੈ? ਕਿਆ ਇਹ ਪਿਸ਼ੌਰ ਦੇ ਵਿੱਚ ਬਣਨਾ ਹੈ? ਰਾਮ ਜਨਮ ਭੂਮੀ ਉੱਤਰ ਪ੍ਰਦੇਸ਼ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਜਨਮ ਭੂਮੀ ਹੈ ਤੇ ਭਗਵਾਨ ਸ਼੍ਰੀ ਰਾਮ ਜੀ ਦਾ ਜਨਮ ਸਥਲ ਜਿੱਥੇ ਹੈ, ਮੰਦਿਰ ਵੀ ਉੱਥੇ ਬਣਨਾ ਜੀ। ਔਰ ਅੱਜ ਕਰੋੜਾਂ ਰੁਪਈਏ ਲੋਕ ਸ਼ਰਧਾ ਦੇ ਨਾਲ ਆਪ ਦਾਨ ਦੇ ਕਰਕੇ, ਅੱਜ ਤੁਸੀਂ ਦੇਖੋ ਹਿੰਦੁਸਤਾਨ ਦਾ ਕੋਈ ਕੋਨਾ ਐਸਾ ਨਹੀਂ ਹੈ, ਹਿੰਦੁਸਤਾਨ ਦੀ ਕੋਈ ਗਲੀ ਐਸੀ ਨਹੀਂ ਹੈ, ਹਿੰਦੁਸਤਾਨ ਦਾ ਕੋਈ ਸੂਬਾ, ਕੋਈ ਗਲੀ, ਕੋਈ ਕਸਬਾ, ਕੋਈ ਸ਼ਹਿਰ, ਕੋਈ ਬਾਜ਼ਾਰ, ਕੋਈ ਘਰ ਐਸਾ ਨਹੀਂ ਹੈ ਜਿਸ ਘਰ ਦੇ ਵਿੱਚੋਂ ਰਾਮਮय ਰਾਮਮय ਹਰ ਪਾਸੇ ਅੱਜ ਪੂਰਾ ਹਿੰਦੁਸਤਾਨ ਰਾਮਮय ਹੋ ਗਿਆ। ਲੇਕਿਨ ਸ਼ਾਇਦ ਕਾਂਗਰਸ ਨੂੰ ਇਹ ਕਬੂਲ ਨਹੀਂ ਹੈ ਜਾਂ ਕਾਂਗਰਸ ਇਹ ਬਰਦਾਸ਼ਤ ਨਹੀਂ ਕਰ ਪਾ ਰਹੀ ਹੈ ਕਿ ਅੱਜ ਦੇਸ਼ ਦੀਆਂ 140 ਕਰੋੜ ਲੋਕ ਅੱਜ ਰਾਮ ਦੇ ਨਾਮ ਦੇ ਉੱਪਰ ਰਾਮ ਭਗਤੀ ਦੇ ਵਿੱਚ ਲੀਨ ਹੋ ਗਏ ਨੇ। ਤਾਂ ਫਿਰ ਮੈਂ ਦੁਬਾਰਾ ਉਸ ਗੱਲ ਦੇ ਉੱਪਰ ਆਉਣਾ ਕਿ ਕਾਂਗਰਸ ਦਾ ਜਿਹੜਾ ਇਹ ਸਨਾਤਨੀ ਵਿਰੋਧੀ ਚਿਹਰਾ, ਔਰ ਮੈਨੂੰ ਇਹ ਗੱਲ ਕੋਈ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ, ਹਿੰਦੂ ਵਿਰੋਧੀ ਚਿਹਰਾ, ਰਾਮ ਵਿਰੋਧੀ ਚਿਹਰਾ ਅੱਜ ਕਾਂਗਰਸ ਦਾ ਸਾਹਮਣੇ ਆਇਆ ਹੈ। ਔਰ ਕਾਂਗਰਸ ਦੇ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਨੇ ਕਾਂਗਰਸ ਦੇ ਅੰਦਰ ਹੁੰਦਿਆਂ ਹੋਇਆਂ ਪ੍ਰਮਾਤਮਾ ਸ਼੍ਰੀ ਰਾਮ ਜੀ ਦੇ ਆਸਤਿਤਵ ਨੂੰ ਨਕਾਰਿਆ ਹੈ, ਇਹਨਾਂ ਨੂੰ ਹਜੇ ਵੀ ਇਸ ਗੱਲ ਦੀ ਜਰਾ ਵੀ ਸਦਬੁੱਧੀ ਨਹੀਂ ਆਈ ਕਿ ਉਹੀ ਕਾਂਗਰਸ ਜਿੰਨੇ, ਮੇਰੀ ਬੇਨਤੀ ਸੁਣ ਲਓ ਜੀ,
ਨਹੀਂ, ਕਾਂਗਰਸ ਦਾ ਹਿੰਦੂ ਵਿਰੋਧੀ ਚਿਹਰਾ, ਕਾਂਗਰਸ ਦਾ ਹਿੰਦੂ ਵਿਰੋਧੀ ਚਿਹਰਾ ਕਿਵੇਂ ਹੋ ਗਿਆ? ਇਹ ਤ੍ਰਿਣਮੂਲ ਕਾਂਗਰਸ ਨੇ ਵੀ ਇਨਕਾਰ ਕੀਤਾ, ਸਮਾਜਵਾਦੀ ਪਾਰਟੀ ਨੇ ਵੀ ਕੀਤਾ, ਸੀਪੀਐਮ ਨੇ ਵੀ ਕੀਤਾ, ਹੋਰ ਧਿਰਾਂ ਵੀ ਜਿਹੜੀਆਂ ਨੇ ਉਹਨਾਂ ਨੇ ਵੀ ਬਾਈਕਾਟ ਕੀਤਾ।
ਦੇਖੋ ਨਾ ਜੀ, ਹਿੰਦੂ ਵਿਰੋਧੀ ਚਿਹਰਾ ਕਿਉਂ ਨਹੀਂ ਹੈ? ਸਰ, ਮੈਂ ਤੇ ਉਹੀ ਕਹਿਣਾ ਪੈਣਾ ਧਾਲੀਵਾਲ ਜੀ ਕਿ ਕਿਆ ਪੱਛਮੀ ਬੰਗਾਲ ਦੇ ਅੰਦਰ ਮਮਤਾ ਬੈਨਰਜੀ ਜੀ ਤਮਿਲ ਆਪਣਾ ਤ੍ਰਿਣਮੂਲ ਕਾਂਗਰਸ ਦੇ ਅੰਦਰ ਕਿਆ ਸਨਾਤਨੀ ਨਹੀਂ ਹਨ?
ਜੀ।
ਕਿਆ ਹਿੰਦੂ ਨਹੀਂ ਹਨ? ਚਾਹੇ ਉਹ ਕਰਨਾਟਕ ਦੀ ਗੱਲ ਕਰ ਲਈਏ, ਕਿਆ ਉੱਥੇ ਸਨਾਤਨੀ ਨਹੀਂ ਹਨ, ਹਿੰਦੂ ਨਹੀਂ ਹਨ? ਕਰਨਾਟਕ ਦੇ ਇੱਕ ਮੰਤਰੀ ਨੇ ਰਾਮਲਿੰਗਾ ਰੈੱਡੀ ਜੀ, ਉਹ ਇਹ ਕਹਿੰਦੇ ਆ ਕਿ ਅਸੀਂ ਜਨਮਜਾਤ ਰਾਮ ਭਗਤ ਹਾਂ।
ਹੂੰ ਹੂੰ
ਕਰਨਾਟਕ ਦੇ ਇੱਕ ਮੰਤਰੀ ਨੇ ਰਾਮਲਿੰਗਾ ਰੈੱਡੀ ਜੀ, ਉਹ ਕਹਿੰਦੇ ਅਸੀਂ ਜਨਮਜਾਤ ਰਾਮ ਭਗਤ ਹਾਂ। ਲੇਕਿਨ ਅੱਜ ਸੋਨੀਆ ਗਾਂਧੀ ਜੀ ਨੂੰ, ਅਧੀਰ ਰੰਜਨ ਜੀ ਨੂੰ, ਖੜਗੇ ਜੀ ਨੂੰ ਕਿਉਂ ਨਹੀਂ ਪੁੱਛਦੇ ਰਾਮ ਭਗਤ ਕਿ ਜਿਹੜੇ ਜਨਮ ਜਾਤ ਰਾਮ ਭਗਤ ਨੇ ਅੱਜ ਉਹ ਰਾਮ ਮੰਦਿਰ ਦੇ ਭੇਜੇ ਹੋਏ ਸੱਦੇ ਦੇ ਉੱਪਰ ਉੱਥੇ ਨਾ ਕਿਉਂ ਜਾ ਰਹੇ ਆ, ਕਿਉਂ ਨਹੀਂ ਜਾ ਰਹੇ? ਔਰ ਮੈਨੂੰ ਇਹ ਵੀ ਇਸ ਗੱਲ ਦਾ ਵੀ ਸਪਸ਼ਟ ਕਰੇ ਮੈਨੂੰ, ਕਿਉਂਕਿ ਅੱਜ ਕੋਈ ਵੀ ਕਾਂਗਰਸ ਪਾਰਟੀ ਦੇ ਇੱਥੇ ਪੈਨਲਿਸਟ ਆਏ ਨਹੀਂ ਹੈ ਔਰ ਆ ਵੀ ਨਹੀਂ ਸਕਦੇ, ਕਿਸ ਤਬੀਅਤ ਦੇ ਨਾਲ, ਕਿਸ ਮਨ ਦੇ ਨਾਲ ਇਹ ਹਿੰਦੁਸਤਾਨ ਦੀ 140 ਕਰੋੜ ਜਨਤਾ ਨੂੰ, ਵਿਸ਼ਵ ਦੇ ਅੰਦਰ ਵਸਦੇ ਕਰੋੜਾਂ ਸਨਾਤਨੀਆਂ ਨੂੰ ਆਪਣਾ ਇਹ ਚਿਹਰਾ ਕਿਸ ਤਰ੍ਹਾਂ ਵਿਖਾਉਣ? ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਇਹਦਾ ਮਤਲਬ ਇਹ ਕਿਉਂ ਨਾ ਸਮਝਿਆ ਜਾਏ ਕਿ ਅਗਰ ਕਾਂਗਰਸ ਕਹਿੰਦੀ ਹੈ ਕਿ ਅਸੀਂ ਨਹੀਂ ਜਾਵਾਂਗੇ ਤੇ ਕਿਆ ਇਹ ਤਿੰਨਾਂ ਦਾ ਫੈਸਲਾ ਹੈ ਕਿ ਕਾਂਗਰਸ ਪਾਰਟੀ ਦਾ ਫੈਸਲਾ ਹੈ? ਅਧੀਰ ਰੰਜਨ ਜੀ ਦਾ ਫੈਸਲਾ ਹੈ, ਖੜਗੇ ਜੀ ਦਾ ਫੈਸਲਾ ਹੈ, ਸੋਨੀਆ ਗਾਂਧੀ ਜੀ ਦਾ ਫੈਸਲਾ ਹੈ ਕਿ ਕਾਂਗਰਸ ਦਾ ਫੈਸਲਾ ਹੈ? ਅਗਰ ਇਹ ਕਾਂਗਰਸ ਦਾ ਫੈਸਲਾ ਹੈ ਤੇ ਕਾਂਗਰਸ ਦੇ ਨਾਲ ਜੁੜੇ ਸਨਾਤਨੀ, ਕਾਂਗਰਸ ਵਰਕਰ ਜੁੜੇ ਸਨਾਤਨੀ, ਅਸੀਂ ਸਿਰਫ ਕਾਰ ਸੇਵਾ ਨਹੀਂ ਸੀ ਕੀਤੀ ਜੀ। ਮੈਂ ਗੱਲ ਬੜੀ ਸਪਸ਼ਟ ਗੋਈ ਨਾਲ ਕਹਿ ਰਿਹਾ ਕਿ ਜਦੋਂ ਕਾਰ ਸੇਵਾ ਹੋਈ ਰਾਮ ਮੰਦਿਰ ਜੀ ਦੀ, ਜਦੋਂ ਉੱਥੇ ਗਏ ਸਾਰੇ ਲੋਕ, ਤੇ ਸਿਰਫ ਉਹਦੇ ਚ BJP ਦੇ ਲੋਕ ਹੀ ਨਹੀਂ ਸਨ, ਉਹਦੇ ਚ ਮੁਸਲਿਮ ਭਾਈਚਾਰੇ ਦੇ ਲੋਕ, ਉਹਦੇ ਚ ਕਾਂਗਰਸ ਪਾਰਟੀ ਦੇ ਲੋਕ, ਉਹਦੇ ਚ ਹਰ ਕਮਿਊਨਿਟੀ ਦੇ ਨਾਲ ਜੁੜੇ ਲੋਕ ਉਸ ਕਾਰ ਸੇਵਾ ਦੇ ਵਿੱਚ ਸ਼ਾਮਲ ਸਨ, ਉਸ ਅੰਦੋਲਨ ਦੇ ਵਿੱਚ ਸ਼ਾਮਲ ਸਨ। ਮਿਰਜ਼ਾ ਹਬੀਬ ਇੱਕ ਸਾਡੇ ਮਿਰਜ਼ਾਪੁਰ ਦੇ ਮੁਹੰਮਦ ਹਬੀਬ ਸਾਡੇ ਸਾਥੀ ਨੇ, ਕਾਰ ਸੇਵਕ, ਜਦੋਂ ਕਾਰ ਸੇਵਾ ਹੋਈ ਸੀ, ਇਸ ਮੁਸਲਿਮ ਭਾਈਚਾਰੇ ਦੇ ਮੁਹੰਮਦ ਹਬੀਬ ਵੀ ਉਸ ਕਾਰ ਸੇਵਾ ਦੇ ਵਿੱਚ ਉੱਥੇ ਪਹੁੰਚੇ ਸਨ। 70 ਸਾਲਾ ਮੁਹੰਮਦ ਹਬੀਬ, ਜਦੋਂ ਉਹਨਾਂ ਨੂੰ ਸੱਦਾ ਉੱਥੇ ਦਿੱਤਾ ਗਿਆ ਕਿ ਤੁਸੀਂ ਇਸ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਦੇ ਵਿੱਚ ਆਣਾ ਹੈ, ਤੇ ਬੜੇ ਭਾਵੁਕ ਹੋਏ ਹੋ ਕਿ ਠੀਕ ਹੈ, ਅੱਜ ਜਿੱਥੇ ਮੈਂ ਕਾਰ ਸੇਵਾ ਕਰਨ ਗਿਆ ਸੀ, ਜਿਸ ਮੰਦਿਰ ਦੀ ਮੈਂ ਕਾਰ ਸੇਵਾ ਕਰਨ ਗਿਆ ਸੀ, ਜਿਸ ਮੰਦਿਰ ਨੂੰ ਆਜ਼ਾਦ ਕਰਾਉਣ ਵਾਸਤੇ ਗਿਆ ਸੀ, ਅੱਜ ਉਸ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਦੇ ਵਿੱਚ ਮੈਨੂੰ ਹਿੱਸਾ ਲੈਣ ਦਾ ਸੱਦਾ ਪੱਤਰ ਦਿੱਤਾ ਗਿਆ। ਬੜੇ ਭਾਵੁਕ ਸਨ। ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਇਹ ਸਪਸ਼ਟ ਕਰੇ ਕਿ ਇਹ ਤਿੰਨਾਂ ਨੇਤਾਵਾਂ ਦਾ ਫੈਸਲਾ ਹੈ ਕਿ ਜਾਂ ਕਾਂਗਰਸ ਪਾਰਟੀ ਦਾ ਫੈਸਲਾ ਹੈ। ਅਗਰ ਕਾਂਗਰਸ ਪਾਰਟੀ ਦਾ ਇਹ ਫੈਸਲਾ ਹੈ ਤੇ ਫਿਰ ਹਿੰਦੂ ਜਿਹੜੇ ਕਾਂਗਰਸ ਪਾਰਟੀ ਦੇ ਅੰਦਰ ਨੇ, ਸਨਾਤਨੀ ਜਿਹੜੇ ਹਿੰਦੂ ਪਾਰਟੀ ਦੇ ਲੀਡਰ ਨੇ, ਵਰਕਰ ਨੇ, ਮੰਤਰੀ ਨੇ, ਸੰਤਰੀ ਨੇ, ਮੁੱਖ ਮੰਤਰੀ ਨੇ, ਅਹੁਦੇਦਾਰ ਨੇ, ਉਹ ਇਹ ਦੱਸਣ ਕਿ ਕਿਆ ਸ਼੍ਰੀ ਰਾਮ ਜੀ ਦਾ ਜਿਹੜਾ ਇਹ ਸੱਦਾ ਪੱਤਰ ਇਸ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਦੇ ਵਿੱਚ ਨਾ ਜਾਣ ਦਾ ਨਹੀਂ ਕਬੂਲ ਕੀਤਾ ਗਿਆ, ਕਿਆ ਉਹ ਇਹਨਾਂ ਤਿੰਨਾਂ ਦੇ ਫੈਸਲੇ ਦੇ ਨਾਲ ਸਹਿਮਤ ਨੇ? ਜੇ ਉਹ ਸਹਿਮਤ ਨੇ ਤੇ ਇਹਦਾ ਮਤਲਬ ਇਹੋ ਹੀ ਸਮਝਿਆ ਜਾਏ ਕਿ ਇਹ ਕਾਂਗਰਸ ਪਾਰਟੀ ਦਾ ਫੈਸਲਾ ਹੈ, ਔਰ ਅਗਰ ਉਹ ਸਹਿਮਤ ਨਹੀਂ ਤੇ ਉਹਨਾਂ ਨੂੰ ਇਸ ਗੱਲ ਦੇ ਵਾਸਤੇ ਖੁੱਲ੍ਹ ਕੇ ਕਹਿਣਾ ਚਾਹੀਦਾ ਹੈ ਕਿ ਅਸੀਂ ਸ਼੍ਰੀ ਰਾਮ ਭਗਤ ਹਾਂ, ਸ਼੍ਰੀ ਰਾਮ ਦੇ ਅਨੁਯਾਈ ਹਾਂ। ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਅਗਰ ਸ਼੍ਰੀ ਰਾਮ ਜੀ ਦੇ ਅਨੁਯਾਈ ਨਹੀਂ ਹੋਣੇ ਤੇ ਕਿਆ ਪਾਕਿਸਤਾਨ ਦੇ ਅੰਦਰ ਹੋਣੇ ਆ ਕਿ ਜਾਂ ਅਫਗਾਨਿਸਤਾਨ ਦੇ ਅੰਦਰ ਹੋਣੇ ਆ? ਸੋ ਮੈਨੂੰ ਇਹ ਸੁਣ ਕੇ ਵੀ ਕੋਈ ਬਹੁਤ ਇੰਨੀ ਹੈਰਾਨੀ ਨਹੀਂ ਹੋਈ, ਲੇਕਿਨ ਅਸੀਂ ਜਿੰਨੇ ਵੀ ਟਰਸਟ ਦੇ ਲੋਕ ਉੱਥੇ ਸ਼੍ਰੀ ਰਾਮ ਮੰਦਿਰ ਦੇ ਟਰਸਟ ਦੇ ਟਰਸਟੀ ਨੇ ਜਾਂ ਜੋ ਵੀ ਉੱਥੇ ਇੱਕ ਯੋਜਨਾ ਬਣੀ ਹੈ, ਉਹਨਾਂ ਨੇ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਅਲੱਗ ਲਗਾਵ ਦੇ ਹਰੇਕ ਸੰਸਥਾ ਨੂੰ, ਹਰੇਕ ਧਾਰਮਿਕ ਸੰਸਥਾ ਨੂੰ, ਹਰੇਕ ਰਾਜਨੀਤਿਕ ਪਾਰਟੀਆਂ ਨੂੰ ਖੁੱਲੇ ਮਨ ਨਾਲ ਸੱਦਾ ਦਿੱਤਾ ਕਿ ਆਓ ਇਸ ਦੇਸ਼ ਦੇ ਇਸ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਜੀ ਦੇ ਕਾਰਜਕ੍ਰਮ ਦੇ ਵਿੱਚ ਅਸੀਂ ਹਿੱਸਾ ਬਣੀਏ ਔਰ ਪੁੰਨ ਦੇ ਭਾਗੀ ਬਣੀਏ।
ਪਰ ਇੱਥੇ ਇੱਕ ਸਵਾਲ ਇਹ ਵੀ ਸਵਾਲ ਹੋ ਰਿਹਾ, ਨਰੇਸ਼ ਜੀ, ਮੈਂ ਤੁਹਾਨੂੰ ਰੋਕ ਨਹੀਂ ਰਿਹਾ, ਤੁਸੀਂ ਕੰਟੀਨਿਊ ਬੋਲ ਰਹੇ ਹੋ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਪਰ ਇਹਦੇ ਵਿੱਚ ਇੱਕ ਸਵਾਲ ਮੇਰੇ ਲੈਂਦੇ ਜਾਓ। ਉਹ ਕਹਿੰਦੇ ਆ ਕਿ ਅਸੀਂ ਮੰਦਿਰ ਦਾ ਬਾਈਕਾਟ ਤਾਂ ਨਹੀਂ ਨਾ ਕੀਤਾ, ਅਸੀਂ ਸਮਾਗਮ ਦਾ ਬਾਈਕਾਟ ਕੀਤਾ, ਕਿਉਂਕਿ ਸਮਾਗਮ ਦਾ ਜਿਹੜਾ ਸਾਫ਼ ਤੌਰ ਤੇ ਦਿਖ ਰਿਹਾ ਸਨਾਤਨ ਧਰਮ ਦਾ ਇਸਤੇਮਾਲ BJP ਕਰ ਰਹੀ ਹੈ ਵੋਟ ਰੂਪੀ ਲਾਹਾ ਲੈਣ ਲਈ।
ਮੈਂ ਤੇ ਪਹਿਲਾਂ ਇਹ ਗੱਲ ਕਹੀ ਹੈ ਜੀ, ਅਸੀਂ ਇਸ ਗੱਲ ਵਾਸਤੇ ਵਡਭਾਗੇ ਹਾਂ। ਮੈਂ ਖੁੱਲੇ ਦਿਲ ਨਾਲ ਇਸ ਗੱਲ ਨੂੰ ਸਵੀਕਾਰ ਕਰ ਰਿਹਾ ਜੀ, ਖੁੱਲੇ ਮਨ ਨਾਲ, ਕਿ ਅਸੀਂ ਇਸ ਗੱਲ ਵਾਸਤੇ ਬਹੁਤ ਵਡਭਾਗਾ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ ਕਿ ਸ਼੍ਰੀ ਰਾਮ ਜੀ ਨੇ ਏਡੇ ਵੱਡੇ ਕਾਰਜਕ੍ਰਮ ਵਾਸਤੇ ਇਸ ਨਿਮਿਤ ਸਾਨੂੰ Bharatiya Janata Party ਦੇ ਕਾਰਜਕਰਤਾਵਾਂ ਨੂੰ ਚੁਣਿਆ, Bharatiya Janata Party ਨੂੰ ਚੁਣਿਆ।
ਹੂੰ ਹੂੰ
ਕਾਂਗਰਸ ਪਾਰਟੀ ਜਿਹੜੀ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ 70 ਸਾਲ, 60 ਸਾਲ ਦੇਸ਼ ਦੇ ਉੱਪਰ ਰਾਜ ਕੀਤਾ, ਇਹ ਕਿੱਥੋਂ ਚੱਲੀ? 440 ਤੋਂ ਅੱਜ 40 ਤੇ ਆ ਕਰਕੇ ਸਿਮਟ ਗਈ ਕਾਂਗਰਸ ਪਾਰਟੀ। ਇਹ ਸ਼੍ਰੀ ਰਾਮ ਜੀ ਦੇ ਅਸਤਿਤਵ ਨੂੰ ਨਾ ਸਵੀਕਾਰ ਕਰਨ ਦਾ ਨਤੀਜਾ ਹੈ। ਔਰ Bharatiya Janata Party 2 ਤੋਂ 303 ਤੇ ਪਹੁੰਚ ਗਈ। ਇਹ ਸ਼੍ਰੀ ਰਾਮ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦਾ ਉਹਨਾਂ ਦਾ ਆਸ਼ੀਰਵਾਦ ਹੈ। ਸੋ ਇਸ ਕਰਕੇ ਮੈਨੂੰ ਇਹ ਗੱਲ ਕਹਿਣ 'ਚ ਕੋਈ ਹਰਜ ਨਹੀਂ ਹੈ ਧਾਲੀਵਾਲ ਜੀ ਕਿ ਉਹ ਇਹ ਗੱਲ ਕਹਿੰਦੇ ਆ ਕਿ ਇਹ BJP ਦਾ ਜਾਂ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਇਹ ਕਾਰਜਕ੍ਰਮ ਹੈ। ਅਸੀਂ ਬੜੇ ਖੁੱਲੇ ਮਨ ਨਾਲੇ ਕਹਿੰਦੇ ਆ ਕਿ ਅਸੀਂ ਰਾਮ ਭਗਤ ਹਾਂ, ਅਸੀਂ ਕਾਰ ਸੇਵਕ ਹਾਂ, ਅਸੀਂ ਰਾਮ ਪ੍ਰੇਮੀ ਹਾਂ। ਇਸ ਗੱਲ ਵਾਸਤੇ ਉਹ ਵੀ ਜੇ ਗੱਲ ਕਹਿਣ ਨਾ ਇਸ ਗੱਲ ਨੂੰ ਕਿ ਅਸੀਂ ਪ੍ਰਭੂ ਰਾਮ ਦੇ ਪ੍ਰੇਮੀ ਹਾਂ, ਲੇਕਿਨ ਉਹ ਇਸ ਗੱਲ ਨੂੰ ਕਹਿਣ ਤੋਂ ਡਰਦੇ ਨੇ ਕਿਉਂਕਿ ਉਹਨਾਂ ਨੇ ਅਦਾਲਤਾਂ ਦੇ ਅੰਦਰ ਲੰਬੀ ਲੰਬੀ ਵਕੀਲਾਂ ਦੀ ਫੌਜ ਖੜੀ ਕੀਤੀ ਸੀ ਧਾਲੀਵਾਲ ਜੀ, ਸਿਰਫ ਇਹ ਸਾਬਤ ਕਰਨ ਵਾਸਤੇ ਕਿ ਰਾਮ ਦਾ ਅਸਤਿਤਵ ਨਹੀਂ ਹੈ, ਰਾਮ ਵੈਕਲਪਿਕ ਨੇ, ਰਾਮ ਦਾ ਕੋਈ ਆਧਾਰ ਨਹੀਂ ਹੈ। ਲੇਕਿਨ ਅੱਜ ਹਿੰਦੁਸਤਾਨ ਦੇ ਅੰਦਰ ਉਸੇ ਰਾਮ ਜਨਮ ਭੂਮੀ ਦੇ ਉੱਪਰ ਇੱਕਦਮ ਵਿਸ਼ਾਲ ਔਰ ਅਦਭੁਤ ਮੰਦਿਰ ਬਣ ਕਰਕੇ ਤਿਆਰ ਹੋ ਰਿਹਾ ਹੈ, ਜਿਹੜਾ ਸ਼ਾਇਦ ਕਾਂਗਰਸ ਪਾਰਟੀ ਨੂੰ ਪਚ ਨਹੀਂ ਰਿਹਾ ਜਾਂ ਕਾਂਗਰਸ ਪਾਰਟੀ ਉਹਨੂੰ ਕਬੂਲ ਨਹੀਂ ਕਰ ਰਹੀ। ਮੇਰੀ ਸਮਝ ਤੋਂ ਬਾਹਰ ਹੈ ਕਿ ਇਹ ਬਿਆਨ ਕਿਸ ਤਰ੍ਹਾਂ ਲਿਆਂਦਾ ਗਿਆ, ਇਹ ਬਿਆਨ ਉਹਨਾਂ ਨੇ ਕਿਹਨਾਂ ਪਰਿਸਥਿਤੀਆਂ ਦੇ ਵਿੱਚ ਦਿੱਤਾ, ਲੇਕਿਨ ਜੋ ਵੀ ਹੈ ਕਾਂਗਰਸ ਪਾਰਟੀ ਦੇ ਵੱਲੋਂ ਇਹ ਦਿੱਤਾ ਗਿਆ ਬਿਆਨ ਬਹੁਤ ਮੰਦਭਾਗਾ ਹੈ ਔਰ ਇਸ ਦੇ ਨਾਲ ਹਿੰਦੁਸਤਾਨ ਦੇ ਅੰਦਰ ਰਹਿਣ ਵਾਲੇ ਸਨਾਤਨੀਆਂ ਦੇ ਮਨ ਦੇ ਉੱਪਰ ਤੇ ਠੇਸ ਲੱਗੀ ਹੈ। ਲੇਕਿਨ ਮੈਂ ਗੱਲ ਵੀ ਦਾਅਵੇ ਨਾਲ ਕਹਿ ਸਕਦਾ ਧਾਰੀਵਾਲ ਜੀ ਕਿ ਕਾਂਗਰਸ ਪਾਰਟੀ ਦੇ ਅੰਦਰ ਜਿਹੜੇ ਕਾਂਗਰਸੀ ਕਾਰਜਕਰਤਾ ਨੇ, ਵਰਕਰ ਨੇ, ਲੀਡਰ ਨੇ, ਸਾਰੇ ਨੇ, ਉਹ ਸਾਰੇ ਰਾਮ ਭਗਤ ਨੇ। ਉਹ ਵੀ ਆਪਣੇ ਮਨ ਦੇ ਅੰਦਰ ਇਹ ਸੋਚ ਰਹੇ ਹੋਣਗੇ ਅੱਜ ਕਿ ਇਹ ਕਾਂਗਰਸ ਪਾਰਟੀ ਨੇ ਕੈਸਾ ਨਿਰਣੇ ਲੈ ਲਿਆ ਔਰ ਕਾਂਗਰਸ ਪਾਰਟੀ ਦੇ ਇਹਨਾਂ ਨੇਤਾਵਾਂ ਨੇ ਇਹ ਕਿਉਂ ਗੱਲ ਕਹੀ ਹੈ, ਇਹਨਾਂ ਨੂੰ ਨਹੀਂ ਸੀ ਕਹਿਣੀ ਚਾਹੀਦੀ। ਉਹਦਾ ਕਾਰਨ ਦੇਖੋ, ਉਹ ਤੁਹਾਡੇ ਸਾਹਮਣੇ ਅੱਜ ਇਸ ਚਰਚਾ ਦੇ ਵਿੱਚ ਕੋਈ ਕਾਂਗਰਸ ਦਾ ਕੋਈ ਵੀ ਮੀਡੀਆ ਪੈਨਲਿਸਟ ਅੱਜ ਨਹੀਂ ਆਇਆ, ਦੂਸਰੀਆਂ ਪਾਰਟੀਆਂ ਦੇ ਵੀ ਕੋਈ ਮੀਡੀਆ ਪੈਨਲਿਸਟ ਅੱਜ ਇਸ ਚਰਚਾ ਦੇ ਵਿੱਚ ਨਹੀਂ ਆਏ। ਸੋ ਮੈਨੂੰ ਇਸ ਗੱਲ ਤੇ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ।
ਹਾਲਾਂਕਿ
ਅਸੀਂ ਵਡਭਾਗੀ ਹਾਂ ਕਿ ਅਸੀਂ ਰਾਮ ਜੀ ਦਾ ਕੰਮ ਕਰ ਰਹੇ ਹਾਂ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਿਸ਼ੇ ਦੇ ਉੱਤੇ ਕਿਸੇ ਤਰੀਕੇ ਦੀ ਬਹਿਸ ਨਹੀਂ ਕਰਨੀ ਚਾਹੁੰਦੇ, ਕਿਉਂਕਿ ਜਿਹਨੂੰ ਬਣਾ ਕੇ ਹੀ ਪੋਲੀਟੀਕਲ ਏਜੰਡਾ ਰੱਖ ਲਿਆ ਗਿਆ, ਜਦੋਂ ਇਹ ਹਲੇ ਤੱਕ ਬਿਲਡਿੰਗ ਦਾ ਨਿਰਮਾਣ ਕਾਰਜ ਪੂਰੇ ਤਰੀਕੇ ਦੇ ਨਾਲ ਨਹੀਂ ਹੋਇਆ, ਵਿੱਚ ਵਿਚਾਲੇ ਹੈ, ਇਸ ਨੂੰ ਇੱਕੋ ਦਮ ਵੋਟਾਂ ਤੋਂ ਯਕਦਮ ਪਹਿਲਾਂ ਉਦਘਾਟਨ ਪ੍ਰੋਗਰਾਮ, ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਰੱਖਣ ਦਾ ਮਤਲਬ ਸਿੱਧਾ ਸਾਫ਼ ਨਜ਼ਰ ਆਉਂਦਾ ਹੈ ਕਿ BJP ਹਿੰਦੂ ਕਾਰਡ ਖੇਡ ਕੇ ਵੋਟ ਪੋਲਰਾਈਜੇਸ਼ਨ ਦੇ ਚੱਕਰ 'ਚ ਹੈ।
ਬਿਲਕੁਲ ਸਰਾਸਰ ਝੂਠ ਹੈ ਜੀ। ਕੋਈ ਵੋਟਾਂ ਦੀ ਪੋਲਿਟਿਕਸ ਨਹੀਂ ਹੈ, ਕੋਈ ਰਾਜਨੀਤੀ ਨਹੀਂ ਹੈ। ਮੈਂ ਤੇ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਧਾਲੀਵਾਲ ਜੀ ਕਿ ਇਹ ਰਾਜਨੀਤਿਕ ਚਰਚਾ ਦਾ ਵਿਸ਼ੇ ਨਹੀਂ ਹੈ, ਇਹ ਕੋਈ ਏਜੰਡਾ ਰਾਜਨੀਤੀ ਦਾ ਨਹੀਂ ਹੈ, ਇਹ ਤੇ ਕਰੋੜਾਂ ਸਨਾਤਨੀਆਂ ਦੀ ਆਸਥਾ ਦਾ ਕੇਂਦਰ ਹੈ। ਇਹ ਸ਼ਰਧਾ ਨਾਲ ਜੁੜਿਆ ਮੁੱਦਾ ਹੈ, ਨਾ ਕਿ ਕੋਈ ਰਾਜਨੀਤਿਕ ਮੁੱਦਾ ਹੈ। ਹਾਂ, ਕਾਂਗਰਸ ਇਹਨੂੰ ਰਾਜਨੀਤਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਗੱਲ ਕਹਿ ਕਰਕੇ ਕਿ ਇਹ BJP ਔਰ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਇੱਕ ਇਵੈਂਟ ਹੈ।
ਇੱਕ ਗੱਲ ਹੋਰ ਹੈ, ਇਹ ਹੈ ਕਿ ਮੁਲਕ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪ੍ਰੋਜੈਕਟ ਹੁੰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਦੇ ਵਿੱਚ ਹੁੰਦੇ ਆ। ਕਈ ਵਾਰੀ ਤਾਂ ਉਹ ਸਮੇਂ ਤੋਂ ਲੇਟ ਬਣ ਕੇ ਹਮੇਸ਼ਾ ਹੀ ਤਕਰੀਬਨ ਮੈਜੋਰਿਟੀ ਤਾਂ ਇਹੀ ਹੈ ਕਿ ਜਿਹੜੀ ਸੀਮਾ ਤੋਂ ਬਾਅਦ ਪੂਰੇ ਹੁੰਦੇ ਆ ਔਰ ਉਸ ਤੋਂ ਬਾਅਦ ਉਹ ਓਪਨਿੰਗ ਸੈਰਾਮਨੀ ਦੇ ਕਰਕੇ ਲਮਕੇ ਰਹਿੰਦੇ ਆ। ਔਰ ਇਸ ਦੇ ਅੰਦਰ ਜਿਸ ਤਰੀਕੇ ਨਾਲ ਕਹਿੰਦੇ BJP ਨੇ ਤੇਜ਼ੀ ਵਿਖਾਈ ਹੈ, ਜਿਸ ਤਰੀਕੇ ਨਾਲ ਰਫ਼ਤਾਰ ਫੜੀ ਹੈ, ਉਸ ਤੋਂ ਸਾਬਤ ਇਹ ਹੁੰਦਾ।
ਰਫ਼ਤਾਰ ਹੈ ਜੀ, 400 ਸਾਲ ਦਾ ਲੰਬਾ ਸੰਘਰਸ਼ ਹੈ ਧਾਲੀਵਾਲ ਜੀ, ਇਹ ਰਫ਼ਤਾਰ ਹੈ। 400 ਸਾਲ ਦਾ ਲੰਬਾ ਸੰਘਰਸ਼ ਹੈ, ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਲੋਕਾਂ ਨੇ ਆਪਣਾ ਸਰਵਸਵ ਨਿਛਾਵਰ ਕੀਤਾ। ਤੁਸੀਂ ਜਾ ਕਰਕੇ ਉੱਤਰ ਪ੍ਰਦੇਸ਼ ਦੇ ਅੰਦਰ ਦੇਖੋ, ਤੁਸੀਂ ਜਾ ਕਰਕੇ ਬਿਹਾਰ ਦੇ ਅੰਦਰ ਦੇਖੋ, ਤੁਸੀਂ ਜਾ ਕਰਕੇ ਮੱਧ ਪ੍ਰਦੇਸ਼ ਦੇ ਅੰਦਰ ਦੇਖੋ, ਜਦੋਂ ਇੱਥੇ ਕਾਰ ਸੇਵਾ ਸ਼ੁਰੂ ਹੋਈ ਸੀ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸਨ ਔਰ ਲੋਕਾਂ ਦੇ ਅੰਦਰ ਕਿੰਨੇ ਵਲਵਲੇ ਸਨ ਔਰ ਲੋਕਾਂ ਦੇ ਅੰਦਰ ਕਿੰਨਾ ਉਸ ਵੇਲੇ ਜੋਸ਼ ਸੀ ਕਿ ਕਿਹੜੀ ਘੜੀ ਹੋਏਗੀ ਜਦੋਂ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋਏਗਾ। 400 ਸਾਲ ਦਾ ਲੰਬਾ ਸੰਘਰਸ਼, 400 ਤੋਂ ਵੀ ਵੱਧ, ਲਗਭਗ 500 ਸਾਲਾਂ ਦਾ ਲੰਬਾ ਸੰਘਰਸ਼ ਹੈ। ਔਰ ਇਹ ਕਾਂਗਰਸ ਪਾਰਟੀ, ਮੈਨੂੰ ਯਾਦ ਹੈ ਕਿ ਅਟਲ ਜੀ ਨੇ ਇੱਕ ਗੱਲ ਸਦਨ ਦੇ ਅੰਦਰ ਖੜੇ ਹੋ ਕਰਕੇ ਕਹੀ ਸੀ, ਜਦੋਂ ਸਾਡੇ ਵਿਰੋਧੀ ਧਿਰਾਂ ਦੇ ਲੋਕ ਮਜ਼ਾਕ ਕਰਦੇ ਸੀ ਸਾਨੂੰ, ਤੇ ਉਦੋਂ ਅਟਲ ਜੀ ਨੇ ਇੱਕ ਗੱਲ ਕਹੀ ਸੀ ਕਿ जब हमारे पास बहुमत होगा, जब हम फुल मेजोरिटी में आएंगे तो राम मंदिर भी बनेगा और 3 तलाक भी खत्म होंगे और 370 को भी खत्म करेंगे। ਅਸੀਂ ਉਹ ਤਿੰਨੇ ਦੇ ਤਿੰਨੇ ਵਾਅਦੇ ਪੂਰੇ ਕੀਤੇ ਆ ਬੀਇੰਗ ਏ ਪੋਲੀਟੀਕਲ ਪਾਰਟੀ। ਲੇਕਿਨ ਦੂਸਰੇ ਤਰੀਕੇ ਦੇ ਨਾਲ ਅਗਰ ਇਹਨੂੰ ਸੋਚੋ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਬੜੀ ਜਲਦੀ ਜਲਦੀ ਕੀਤੀ ਹੈ, 400 500 ਸਾਲ ਦੇ ਸੰਘਰਸ਼ ਤੋਂ ਬਾਅਦ ਮੌਕਾ ਆਇਆ ਜੀ ਸਾਨੂੰ ਇਹ ਸੇਵਾ ਕਰਨ ਦਾ, ਇਹ ਮੌਕਾ ਮਿਲਿਆ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਨਿਰਮਾਣ ਕਰਨ ਦਾ। ਕਾਂਗਰਸ ਸਿਰਫ ਉਹ ਖਿਸਿਆਨੀ ਬਿੱਲੀ ਖੰਭਾ ਨੋਚੇ ਵਾਲੀ ਗੱਲ ਹੈ ਜੀ, ਉਹਨਾਂ ਕੋਲ ਕਹਿਣ ਵਾਸਤੇ ਕੁਛ ਨਹੀਂ ਹੈ। ਲੇਕਿਨ ਇਹ ਜੋ ਅੱਜ ਉਹਨਾਂ ਨੇ ਕੀਤਾ ਕਾਂਗਰਸ ਪਾਰਟੀ ਦੇ ਇਹਨਾਂ ਲੀਡਰਾਂ ਨੇ, ਇਹ ਕੋਈ ਚੰਗਾ ਸੰਕੇਤ ਨਹੀਂ ਹੈ, ਇਹ ਮਾੜੀ ਗੱਲ ਹੈ, ਇਹ ਚੰਗੀ ਗੱਲ ਨਹੀਂ ਹੈ। ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਦੇ ਵਿੱਚ ਬੀਇੰਗ ਏ ਕਾਂਗਰਸੀ ਨਾ ਜਾਣਾ ਬਹੁਤ ਮਾੜੀ ਗੱਲ।
ਤੁਸੀਂ ਕੀ ਸਮਝਦੇ ਹੋ ਵੀ ਜਿਹੜੀਆਂ ਪਾਰਟੀਆਂ ਜਾਣ ਤੋਂ ਇਨਕਾਰੀ ਨੇ ਸਮਾਗਮ ਦੇ ਅੰਦਰ, ਉਹ ਕਿਉਂ ਕਰ ਰਹੀਆਂ ਨੇ? ਮਤਲਬ ਤੁਹਾਡੀ ਅੰਡਰਸਟੈਂਡਿੰਗ ਕੀ ਹੈ ਇਸ ਗੱਲ ਨੂੰ ਲੈ ਕੇ?
ਕਾਹਦੀ ਜੀ? ਮੈਂ ਸਵਾਲ ਨਹੀਂ ਸਮਝਿਆ ਤੁਹਾਡਾ।
ਤੁਹਾਡੀ ਅੰਡਰਸਟੈਂਡਿੰਗ ਕੀ ਹੈ, ਜਿਹੜੀ ਪਾਰਟੀਆਂ ਨਹੀਂ ਜਾ ਰਹੀਆਂ ਉਹ ਕਿਸ ਮਨਸ਼ਾ ਦੇ ਕਾਰਨ ਨਹੀਂ ਜਾ ਰਹੀਆਂ?
ਦੇਖੋ, ਇਹ ਤੇ ਜਵਾਬ ਉਹੀ ਦੇ ਸਕਦੇ ਆ ਜੀ ਕਿਉਂ ਨਹੀਂ ਜਾ ਰਹੀਆਂ।
ਤੁਹਾਡੀ ਅੰਡਰਸਟੈਂਡਿੰਗ ਕੀ ਹੈ ਇਸ ਨੂੰ ਲੈ ਕੇ?
ਲੇਕਿਨ ਤੁਸੀਂ ਨਹੀਂ, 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 ਮੇਰੀ ਅੰਡਰਸਟੈਂਡਿੰਗ ਇਹ 'ਚ ਕੋਈ ਨਹੀਂ ਹੈ ਜੀ। ਦੇਖੋ, ਜਿਹੜੇ ਰਾਮ ਜੀ ਦੇ ਅਸਤਿਤਵ ਨੂੰ ਨਹੀਂ ਮੰਨਦੇ, ਇਹਦਾ ਜਵਾਬ ਉਹ ਦੇ ਸਕਦੇ ਆ ਕਿ ਕਿਉਂ ਨਹੀਂ ਜਾ ਰਹੇ। ਲੇਕਿਨ ਮੈਨੂੰ ਇਸ ਗੱਲ ਤੇ ਜ਼ਰੂਰ ਹੈਰਾਨੀ ਹੈ ਕਿ ਕਾਂਗਰਸ ਦੇ ਅੰਦਰ ਰਹਿਣ ਵਾਲੇ ਕਰੋੜਾਂ ਲੱਖਾਂ ਸਨਾਤਨੀ ਅੱਜ ਸੋਨੀਆ ਗਾਂਧੀ, ਅੱਜ ਅਧੀਰ ਰੰਜਨ, ਅੱਜ ਖੜਗੇ ਜੀ ਨੂੰ ਇਹ ਸਵਾਲ ਜ਼ਰੂਰ ਪੁੱਛਣ ਕਿ ਤੁਸੀਂ ਸ਼੍ਰੀ ਰਾਮ ਜੀ ਦੇ ਇਸ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਦਾ ਹਿੱਸਾ ਕਿਉਂ ਨਹੀਂ ਬਣੇ? ਤੁਸੀਂ ਤਿੰਨਾਂ ਨੇ ਨਹੀਂ ਜਾਣਾ, ਗੱਲ ਅਲੱਗ ਹੈ, ਲੇਕਿਨ ਮੇਰਾ ਸਵਾਲ ਫਿਰ ਉੱਥੇ ਹੀ ਹੈ ਜੀ ਕਿ ਇਹ ਕਾਂਗਰਸ ਪਾਰਟੀ ਦਾ ਨਿਰਣੈ ਹੈ ਕਿ ਜਾਂ ਇਹਨਾਂ ਤਿੰਨਾਂ ਲੀਡਰਾਂ ਦਾ ਨਿਰਣੈ ਹੈ? ਇਹ ਤੇ ਸਪਸ਼ਟ ਹੁਣ ਕਾਂਗਰਸ ਵਾਲੇ ਕਰ ਸਕਦੇ ਆ ਜਾਂ ਇਹ ਤਿੰਨੇ ਲੀਡਰ ਕਰ ਸਕਦੇ ਆ। ਔਰ ਜਿਹੜੇ ਨਹੀਂ ਆ ਰਹੇ, ਇਹਨਾਂ ਦਾ ਜਵਾਬ ਜਿਵੇਂ ਕਾਂਗਰਸ ਨੇ ਦਿੱਤਾ ਹੈ ਕਿ ਵੀ ਇਹ ਇੱਕ ਮਤਲਬ ਰਾਜਨੀਤਿਕ ਪਾਰਟੀਆਂ ਦਾ ਕੀਤਾ ਗਿਆ ਇਵੈਂਟ ਹੈ। ਕਿਆ ਯਾਰ ਇਹ ਰਾਜਨੀਤਿਕ ਪਾਰਟੀਆਂ ਦਾ ਇਵੈਂਟ ਹੈ? ਅੱਜ ਦੇਸ਼ ਦੀ 140 ਕਰੋੜ ਜਨਤਾ ਰਾਮਮय ਹੋਈ ਪਈ ਹੈ। ਅੱਜ ਹਰ ਗਲੀ ਹਰ ਕੂਚੇ ਦੇ ਅੰਦਰ ਰਾਮ ਭਗਤ ਦਨਦਨਾਉਂਦੇ ਫਿਰਦੇ ਪਏ ਆ, ਜੈ ਸ਼੍ਰੀ ਰਾਮ ਦੇ ਜੈਕਾਰੇ ਲਾਉਂਦੇ ਫਿਰਦੇ ਆ। ਹਰ ਗਲੀ ਚੋਂ ਰਾਮ ਸ਼੍ਰੀ ਰਾਮ, ਜੈ ਰਾਮ, ਜੈ ਜੈ ਰਾਮ ਦੇ ਜੈਕਾਰਿਆਂ ਦੀ ਗੂੰਜ ਆ ਰਹੀ ਹੈ। ਕਿਆ ਉਹ ਸਾਰੇ Bharatiya Janata Party ਦੇ ਹੀ ਕਾਰਜਕਰਤਾ ਨੇ? ਨਹੀਂ, ਉਹ ਸਨਾਤਨੀ ਨੇ, ਹਿੰਦੂ ਨੇ, ਪ੍ਰਭੂ ਸ਼੍ਰੀ ਰਾਮ ਦੇ ਨਾਲ ਪਿਆਰ ਕਰਨ ਵਾਲੇ ਨੇ। ਉਹ ਅੱਜ ਇਹ ਮਹਿਸੂਸ ਕਰ ਰਹੇ ਹੈ ਕਿ ਅਸੀਂ ਪਿਛਲੇ ਸਮਿਆਂ ਦੇ ਅੰਦਰ ਸਾਡੇ ਬਜ਼ੁਰਗਾਂ ਨੇ, ਪੂਰਵਜਾਂ ਨੇ ਆਕਰਮਣਕਾਰੀਆਂ ਦੇ ਕੋਲੋਂ, ਬਾਬਰ ਜਿਹੇ ਆਤੰਕਵਾਦੀਆਂ ਦੇ ਕੋਲੋਂ, ਸੌਰੀ, ਬਾਬਰ ਜਿਹੇ ਜਿੰਨੇ ਵੀ ਆਕਰਾਂਤਾ ਹੋਏ ਨੇ, ਉਹਨਾਂ ਦੁਆਰਾ ਤੋੜੇ ਗਏ ਮੰਦਰ ਵੇਖੇ ਸੀ। ਲੇਕਿਨ ਅੱਜ ਬੜਾ ਵਡਭਾਗਾ ਦਿਨ ਹੈ, ਬੜਾ ਵਧੀਆ ਮਾਹੌਲ ਹੈ ਕਿ ਅੱਜ ਦੇਸ਼ ਦੇ ਸਪੂਤ ਨਰਿੰਦਰ ਮੋਦੀ, ਭਗਵਾਨ ਸ਼੍ਰੀ ਰਾਮ ਜੀ ਦੇ ਅਨੁਆਈ ਨਰਿੰਦਰ ਮੋਦੀ ਔਰ ਉਹਨਾਂ ਦੀ ਟੀਮ ਨੇ ਅੱਜ ਸ਼੍ਰੀ ਰਾਮ ਮੰਦਰ ਜੀ ਦੇ ਜਿਹੜਾ ਇਹ ਨਿਰਮਾਣ ਕੀਤਾ ਹੈ। ਅੱਜ ਅਸੀਂ ਬੜੇ ਵਡਭਾਗੇ ਹਾਂ ਕਿ ਅਸੀਂ ਮੰਦਰ ਨਿਰਮਾਣ ਹੁੰਦਾ ਵੇਖ ਰਹੇ ਹਾਂ। ਕੋਈ ਮੰਦਰ ਟੁੱਟਦੇ ਸਾਡੇ ਬਜ਼ੁਰਗਾਂ ਨੇ ਵੇਖੇ ਸੀ। ਅਸੀਂ ਅੱਜ ਇਸ ਪੀੜ੍ਹੀ ਦੇ ਅੰਦਰ, ਇਸ ਘੜੀ ਦੇ ਅੰਦਰ ਸ਼੍ਰੀ ਰਾਮ ਮੰਦਿਰ ਦਾ ਬਣਨ ਦਾ ਹਿੱਸਾ ਬਣ ਰਹੇ ਹਾਂ। ਇਸ ਗੱਲ ਵਾਸਤੇ ਵਡਭਾਗਾ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ। ਧਾਲੀਵਾਲ ਜੀ।
ਜੀ ਠੀਕ ਹੈ ਨਰੇਸ਼ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ। ਇੱਕ ਵਾਰੀ ਫਿਰ ਤੋਂ ਆਪਣੇ ਦਰਸ਼ਕਾਂ ਨਾਲ ਸਾਂਝ ਪਾਵਾਂਗੇ, ਦੱਸਾਂਗੇ ਕਿ ਕਿਹੜੀ ਕਿਹੜੀ ਧਿਰਾਂ ਨੇ ਜਾਣ ਤੋਂ ਇਨਕਾਰ ਹੋਇਆ ਤੇ ਕਈਆਂ ਨੇ ਇਸ਼ਾਰਾ ਕੀਤਾ। ਉਹਦੇ ਵਿੱਚ ਕਾਂਗਰਸ ਸਭ ਤੋਂ ਅੱਗੇ ਹੈ। ਕਾਂਗਰਸ ਦੇ ਵੱਲੋਂ ਬਿਆਨ ਆਇਆ, ਅਧੀਰ ਰੰਜਨ ਚੌਧਰੀ, ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ ਇਸ ਸਮਾਗਮ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਇਸ ਤੋਂ ਇਲਾਵਾ ਤ੍ਰਿਣਮੂਲ ਕਾਂਗਰਸ ਤੋਂ ਮਮਤਾ ਬੈਨਰਜੀ ਹੋਰਾਂ ਨੇ ਵੀ ਇਸ਼ਾਰਾ ਕੀਤਾ। ਇੱਕ ਵਾਰੀ ਉਹ ਵੀ ਤੁਹਾਡੇ ਨਾਲ ਲਿਸਟ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ ਜਿਨ੍ਹਾਂ ਨੇ ਇੱਥੇ ਜਾਣ ਤੋਂ ਇਨਕਾਰ ਕੀਤਾ। ਔਰ ਸਮਾਜਵਾਦੀ ਜਿਹੜੀ ਪਾਰਟੀ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਸੱਦਾ ਹੀ ਨਹੀਂ ਮਿਲਿਆ। ਚੋਣਾਂ ਤੋਂ ਪਹਿਲਾਂ ਰਾਮ ਮੰਦਿਰ ਦਾ ਉਦਘਾਟਨ ਕਰਕੇ BJP ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੀ ਹੈ। ਇਹ ਇਲਜ਼ਾਮ ਤਮਾਮ ਵਿਰੋਧੀ ਧਿਰਾਂ ਇੱਕ ਸੁਰ ਦੇ ਵਿੱਚ ਲਾ ਰਹੀਆਂ ਨੇ। ਸਾਨੂੰ ਇਸ ਸਮਾਗਮ ਦਾ ਸੱਦਾ ਨਹੀਂ ਮਿਲਿਆ, ਇਹ ਸਮਾਜਵਾਦੀ ਪਾਰਟੀ ਦਾ ਬਿਆਨ ਹੈ। BJP ਨੇ ਰਾਮ ਮੰਦਿਰ ਨੂੰ ਸਿਆਸੀ ਪ੍ਰੋਜੈਕਟ ਬਣਾ ਕੇ ਰੱਖਿਆ, ਕਾਂਗਰਸ ਨੇ ਸਿੱਧੀ ਤਰ੍ਹਾਂ ਇਲਜ਼ਾਮ ਲਾਇਆ।
ਚੋਣਾਂ 'ਚ ਲਾਭ ਲੈਣ ਲਈ ਅੱਧੇ ਬਣੇ ਮੰਦਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਅਸੀਂ ਆਰਐਸਐਸ ਦੇ ਇਸ ਆਯੋਜਨ ਦੇ ਸੱਦੇ ਪੱਤਰ ਨੂੰ ਅਸਵੀਕਾਰ ਕਰਦੇ ਹਾਂ। ਔਰ ਇਕੱਲੇ ਪੰਜਾਬ 'ਚ 92 ਸੰਸਥਾਵਾਂ ਨੇ ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਔਰ ਇਹਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਔਰ ਉਮੀਦ ਜਤਾਈ ਗਈ ਹੈ ਕਿ ਤੁਸੀਂ ਜ਼ਰੂਰ ਆਓਗੇ। ਮਮਤਾ ਬੈਨਰਜੀ ਨੇ ਵੀ ਨਾ ਜਾਣ ਦਾ ਇਸ਼ਾਰਾ ਕੀਤਾ ਹੈ ਕਿ ਮੰਦਰ ਦਾ ਉਦਘਾਟਨ ਕਰ BJP ਨੌਟੰਕੀ ਕਰ ਰਹੀ ਹੈ। ਨੌਟੰਕੀ ਤੱਕ ਕਿਹਾ ਗਿਆ ਮਮਤਾ ਬੈਨਰਜੀ ਵੱਲੋਂ। ਸੀਪੀਐਮ ਤੇ ਸ਼ਿਵ ਸੈਨਾ ਨੇ ਵੀ ਸਮਾਗਮ ਤੋਂ ਦੂਰੀ ਬਣਾਈ ਹੋਈ ਹੈ। ਸਮਾਜਵਾਦੀ ਪਾਰਟੀ ਦੇ ਕੌਮੀ ਪ੍ਰਧਾਨ ਅਖਿਲੇਸ਼ ਯਾਦਵ ਦਾ ਬਿਆਨ ਹੈ ਕਿ ਸਾਨੂੰ ਸੱਦਾ ਨਹੀਂ ਇਸ ਪ੍ਰੋਗਰਾਮ ਦਾ ਦਿੱਤਾ ਗਿਆ। 22 ਜਨਵਰੀ ਨੂੰ ਇਹ ਰਾਮ ਮੰਦਰ ਦਾ ਉਦਘਾਟਨੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੋ ਰਿਹਾ ਹੈ। ਪੀਐਮ ਮੋਦੀ ਇਸ ਦਾ ਹਿੱਸਾ ਬਣਨਗੇ।